ਸਿਰਫ ਇਸ ਮਟੀਰੀਅਲ ਦੇ ਨਾਲ ਗੰਦੇ ਤੇ ਗੰਦਾ ਪੱਥਰ, ਮਾਰਬਲ, ਫਰਸ਼, ਟੋਕਰੀਆਂ ਬਿਲਕੁਲ ਸਾਫ਼ ਕਰੋ ਬਿਨਾਂ ਕਿਸੇ ਪੈਸੇ ਤੋਂ। ਕਮਾਲ ਦੇ ਟਿਪਸ। ਤੁਸੀਂ ਦੇਖ ਸਕਦੇ ਹੋ ਫਰਸ਼ ਕਿੰਨਾ ਜ਼ਿਆਦਾ ਗੰਦਾ ਹੋਇਆ ਪਿਆ ਹਨਾ। ਆ ਦੇਖੋ ਟਾਇਲਾਂ ਤੇ ਆਹ ਟਾਇਲਾਂ ਦਾ ਵੀ ਹਾਲ ਤੁਸੀਂ ਦੇਖ ਸਕਦੇ ਹੋ। ਇਹਨੂੰ ਸਾਫ਼ ਕਰਨਾ ਮਿੰਟਾਂ ਸਕਿੰਟਾਂ ਵਿੱਚ ਤੁਹਾਨੂੰ ਆਪਾਂ ਸ਼ੇਅਰ ਕਰਾਂਗੇ। ਬਹੁਤ ਹੀ ਆਸਾਨ ਤਰੀਕੇ ਨਾਲ ਇਹ ਗੰਦਾ ਫਰਸ਼ ਨੂੰ ਆਪਾਂ ਸਾਫ਼ ਕਰਾਂਗੇ। ਤੇ ਤੁਹਾਨੂੰ ਮੈਂ ਕਿਹਾ ਚਲੋ ਵੀਡੀਓ ਵੀ ਸ਼ੇਅਰ ਕਰ ਲਿਆ। ਦੇਖੋ ਜੀ ਕਿੰਨੀ ਜ਼ਿਆਦਾ ਗੰਦਗੀ ਹੋਈ ਪਈ ਆ। ਆਹ ਦੇਖੋ। ਇਹਦੇ ਵਾਸਤੇ ਪਹਿਲਾਂ ਆਪਾਂ ਇੱਥੇ ਲਿਆ ਨਮਕ, ਸੇਧਾ ਨਮਕ ਜਿਹਨੂੰ ਕਹਿੰਦੇ, ਉਹ ਲੈ ਲੈਣਾ ਹੈ। ਉਹਤੋਂ ਬਾਅਦ ਆਪਣੇ ਆਪਾਂ ਈਜ਼ੀ ਇਹਦੇ ਵਿੱਚ ਪਾ ਦੇਣਾ ਹੈ ਥੋੜ੍ਹਾ ਜਿਹਾ ਬਸ। ਤੇ ਇੰਨਾ ਕੁ ਆਪਾਂ ਪਾਣੀ ਲਿਆ ਹੈ। ਆ ਮਿਸ਼ਰਣ ਆ ਤੁਸੀਂ ਦੇਖ ਸਕਦੇ ਕਿੱਦਾਂ ਚੇਂਜ ਹੋਣ ਲੱਗ ਗਿਆ ਕਲਰ, ਇਹਦੇ ਵਿੱਚ ਪਾ ਦੇਣਾ ਸੀ। ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਆਪਾਂ ਘੋਲ ਲਿਆ ਹੈ। ਬਰੱਸ਼ ਲੈ ਕੇ ਇਹਨਾਂ ਨੂੰ ਆਪਾਂ ਇੱਦਾਂ ਲਗਾ ਦੇਣਾ। ਜਿੰਨੇ ਜਿੰਨੇ ਥਾਵਾਂ 'ਤੇ ਗੰਦਗੀ ਹੈਗੀ ਉੱਥੇ ਉੱਥੇ ਲਗਾ ਦੇਣਾ। ਟਾਇਲਾਂ ਦੇ ਉੱਤੇ ਵੀ। ਜੇ ਅਸੀਂ ਉੱਦਾਂ ਹੀ ਨਾ ਪਾਣੀ ਸੁੱਟੀਏ ਫਿਰ ਜ਼ਿਆਦਾ ਪਾਣੀ ਲੱਗਣਾ, ਬਰੱਸ਼ ਨਾਲ ਲਗਾਵਾਂਗੇ ਤਾਂ ਪਾਣੀ ਥੋੜ੍ਹਾ ਵਰਤ ਲੱਗਣਾ ਜਿਹੜਾ ਆਪਾਂ ਮਟੀਰੀਅਲ ਬਣਾਇਆ ਹੈ। ਹੁਣ ਆਪਾਂ ਲੋਹੇ ਵਾਲਾ ਕੁੱਚਾ ਲਿਆ ਹੈ, ਉਹਦੇ ਨਾਲ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਦੇਣਾ। ਆਹ ਦੇਖੋ ਸਟਾਰਟ ਹੋ ਗਈ ਉੱਪਰ ਹੀ। ਟਾਇਲਾਂ ਦੇ ਉੱਤੇ ਵੀ ਆਪਾਂ ਸਾਫ਼ ਕਰਨਾ। ਆਹ ਦੇਖੋ ਜਿਹੜੇ ਕਾਲੇ ਦਾਗ ਸੀ ਉਹ ਕਿੰਨੇ ਸਾਫ਼ ਹੋ ਗਏ। ਸਭ ਤੋਂ ਜ਼ਿਆਦਾ ਜਿਹੜੀ ਗੰਦਗੀ ਹੁੰਦੀ ਬਾਥਰੂਮ ਦੇ ਕੋਨੇ ਕੋਨੇ 'ਤੇ ਜਿਹੜੇ ਟਾਇਲਾਂ 'ਚ ਪੱਥਰ ਲਾਇਆ ਹੁੰਦਾ ਨਾ, ਉੱਥੇ ਬਹੁਤ ਜ਼ਿਆਦਾ ਗੰਦਗੀ ਹੋ ਜਾਂਦੀ ਆ। ਤੁਸੀਂ ਦੇਖਦੇ ਹੋ ਜਿੱਧਰਲੇ ਬੰਨੇ ਪਾਣੀ ਹੈ ਨਾ ਜਾਣ ਵਾਸਤੇ ਬਾਥਰੂਮ ਦਾ ਹੈ ਨਾ, ਜਿੰਨਾ ਵੀ ਪਾਣੀ ਦਾ ਨਿਕਾਸ ਇੱਧਰਲੀ ਸਾਈਡ ਰੱਖਿਆ, ਇਹ ਵਾਲੀਆਂ ਟਾਇਲਾਂ ਵੀ ਬਹੁਤ ਜ਼ਿਆਦਾ ਗੰਦੀਆਂ ਸੀਗੀਆਂ।
ਤੇ ਪੂਰੀਆਂ ਟਾਇਲਾਂ ਵਗੈਰਾ ਮੈਂ ਸਾਫ਼ ਕਰ ਲਈਆਂ ਸੀਗੀਆਂ ਇਹ ਚੰਗੀ ਤਰ੍ਹਾਂ ਐਨ। ਤੇ ਮੈਂ ਕਿਹਾ ਚਲੋ ਇਹ ਜਿੰਨਾ ਕੁ ਮੈਂ ਤੁਹਾਡੇ ਸਾਹਮਣੇ ਮਟੀਰੀਅਲ ਬਣਾਇਆ, ਸਿਰਫ ਉਹੀ ਮਟੀਰੀਅਲ ਲੱਗਿਆ, ਇੱਕ ਨਮਕ ਨਾਲ, ਸਿੱਧਾ ਨਮਕ ਤੇ ਇੱਕ ਆਪਾਂ ਈਜ਼ੀ ਪਾਇਆ ਸੀ ਤਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਬਸ ਉਹਦੇ ਨਾਲ ਹੀ ਤੁਸੀਂ ਐਨ ਜਿੰਨਾ ਵੀ ਬਾਥਰੂਮ ਹੈਗਾ ਇੰਨਾ ਸਾਫ਼ ਕਰ ਸਕਦੇ, ਟਾਇਲਾਂ ਵੀ ਐਨ ਕਲੀਨ ਕਰ ਸਕਦੇ ਹੋ। ਹੋਰ ਕਿਸੇ ਮਹਿੰਗੀ ਚੀਜ਼ ਦੀ ਲੋੜ ਨਹੀਂ ਪੈਣੀ ਹੈਗੀ। ਤੇ ਜੇ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ, ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਜ਼ਰੂਰ ਕਰਿਓ, ਇਹ ਵਾਲੀ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਓ, ਕਿਉਂਕਿ ਬਹੁਤ ਜ਼ਿਆਦਾ ਪੈਸੇ ਦੀ ਬੱਚਤ ਹੋ ਜਾਣੀ ਤੁਹਾਡੇ। ਆਹ ਤੁਸੀਂ ਦੇਖ ਸਕਦੇ ਹੋ ਟੋਕਰੀ ਵੀ ਬਹੁਤ ਜ਼ਿਆਦਾ ਗੰਦੀ ਸੀਗੀ। ਇੱਕ ਕਮਾਲ ਦੀ ਗੱਲ ਤੁਹਾਨੂੰ ਮੈਂ ਦੱਸਾਂ, ਇਹ ਜਿੰਨੀ ਵੀ ਟੋਕਰੀ ਖਰਾਬ ਸੀ ਨਾ, ਗੰਦੀ ਹੋਈ ਸੀ ਸਮਾਨ ਰੱਖਣ ਵਾਸਤੇ, ਇਹ ਸਿਰਫ ਮੈਂ ਬਰੱਸ਼ ਦੇ ਨਾਲ ਹੀ ਸਾਫ਼ ਕੀਤੀ। ਲੋਹੇ ਵਾਲਾ ਕੂਚਾ ਮੈਂ ਕੋਲ ਰੱਖਿਆ ਸੀਗਾ, ਬਟ ਮੈਂ ਬਾਅਦ ਵਿੱਚ ਸਾਈਡ 'ਤੇ ਕਰ ਦਿੱਤਾ ਸੀਗਾ ਲੋਹੇ ਵਾਲਾ ਕੂਚਾ, ਕਿਉਂਕਿ ਉਹਦੇ ਨਾਲ ਸਾਫ਼ ਕਰਨੇ ਦੀ ਨਾ ਟੋਕਰੀ ਨੂੰ ਲੋੜ ਨਹੀਂ ਪਏਗਾ। ਬਰੱਸ਼ ਨਾਲ ਹੀ ਜਿਹੜਾ ਮਟੀਰੀਅਲ ਆਪਾਂ ਬਣਾਇਆ ਨਾ, ਉਹਦੇ ਨਾਲ ਹੀ ਐਨ ਵਧੀਆ ਇਹਦੀ ਸਫਾਈ ਹੋ ਗਈ ਸੀ। ਬਾਅਦ ਵਿੱਚ ਮੈਂ ਇਹਨੂੰ ਚੰਗੀ ਤਰ੍ਹਾਂ ਜਦੋਂ ਐਨ ਸਾਫ਼ ਹੋ ਗਿਆ ਤੇ ਬਾਲਟੀ ਚੰਗੇ ਪਾਣੀ ਨਾਲ ਧੋ ਕੇ ਤੇ ਸਾਈਡ 'ਤੇ ਰੱਖ ਦਿੱਤਾ ਸੀਗਾ। ਤੇ ਮੈਂ ਪਹਿਲਾਂ ਇਹ ਸੋਚਿਆ ਮੈਂ ਸ਼ਾਇਦ ਲੋਹੇ ਵਾਲਾ ਕੂਚਾ ਨਾ ਮਾਰਨਾ ਪਵੇ, ਜਿੰਨੀ ਜ਼ਿਆਦਾ ਗੰਦਾ ਸੀਗਾ ਇਹ ਵਾਲੀ ਟੋਕਰੀ ਹੋਈ, ਬਟ ਸਾਫ਼ ਹੋ ਗਈ ਸੀ ਬਿਲਕੁਲ ਆਸਾਨ ਤਰੀਕੇ ਨਾਲ। ਲਓ ਜੀ, ਜਿੰਨਾ ਵੀ ਆ ਮਟੀਰੀਅਲ ਸੀ ਇਹਨੂੰ ਥੋੜ੍ਹੀ ਦੇਰ ਮੈਂ ਇੱਦਾਂ ਹੀ ਰਹਿਣ ਦਿੱਤਾ ਸੀ, ਲਾਇਆ ਹੋਇਆ ਸੀ ਨਾ ਜਿਹੜਾ ਫਰਸ਼ ਦੇ ਉੱਤੇ, ਇਹਨੂੰ ਇੱਦਾਂ ਹੀ ਰਹਿਣ ਕੇ ਤੇ ਬਾਅਦ ਵਿੱਚ ਇਹਦੇ ਉੱਤੇ ਪਾਣੀ ਮਾਰ ਦਿੱਤਾ ਸੀਗਾ। ਚੰਗੀ ਤਰ੍ਹਾਂ ਪਾਣੀ ਮਾਰਨ ਤੋਂ ਬਾਅਦ ਫਿਰ ਮੈਂ ਝਾੜੂ ਨਾਲ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਦਿੱਤਾ ਸੀਗਾ।
ਆਹ ਦੇਖੋ ਤੁਸੀਂ ਖੁਦ ਕਿੰਨਾ ਜ਼ਿਆਦਾ ਸਾਫ਼ ਹੋ ਗਿਆ।
ਤੁਸੀਂ ਦੇਖ ਸਕਦੇ ਹੋ, ਮਤਲਬ ਦਾਗ ਵਗੈਰਾ ਵੈਸੇ ਦੇਖਦੇ ਆ, ਪਰ ਬਹੁਤ ਜ਼ਿਆਦਾ ਲਾਈਟ ਹੋ ਗਏ ਸੀ ਹੱਦ ਤੇ ਵੱਧ। ਤੇ ਇਹਦੀ ਕਲੀਨਿੰਗ ਨਾ ਬਾਥਰੂਮ ਦੀ ਬਹੁਤ ਟਾਈਮ ਬਾਅਦ ਹੋਈ ਹੈ, ਤਾਂ ਕਰਕੇ ਨਾ ਇਹ ਵਾਲਾ ਬਾਥਰੂਮ ਇਸ ਤਰ੍ਹਾਂ ਦਾ ਆਪਣਾ ਲੱਗਦਾ, ਪੱਥਰ ਜਿੱਦਾਂ ਖਰਾਬ ਜਿਹਾ ਹੋ ਗਿਆ ਹੁੰਦਾ। ਤੇ ਲੋ ਜੀ, ਆ ਸਾਰਾ ਬਾਥਰੂਮ ਜਿੰਨਾ ਵੀ ਸੀ ਨਾ ਪੂਰਾ ਏ ਤੋਂ ਜ਼ੈਡ ਕਲੀਨ ਕਰ ਦਿੱਤਾ ਸੀ, ਟੋਕਰੀ ਵੀ ਐਨ ਸਾਫ਼ ਹੋ ਗਈ ਸੀ, ਤੁਸੀਂ ਚੈੱਕ ਕਰ ਸਕਦੇ ਹੋ। ਪਹਿਲਾਂ ਫਰਸ਼ ਦਾ ਹਾਲ ਦੇਖ ਲਿਓ ਕਿੱਦਾਂ ਸੀ, ਹੁਣ ਦੇਖੋ ਫਰਸ਼ ਦਾ ਹਾਲ ਕਿੰਨਾ ਵਧੀਆ ਹੋ ਗਿਆ ਹੈ ਨਾ। ਵੋਇਸ ਓਵਰ ਇਸ ਕਰਕੇ ਕਰਨੀ ਪਈ ਕਿਉਂਕਿ ਸੌਂਗ ਲੱਗੇ ਹੋਏ ਸੀ, ਉਹਨਾਂ ਦੀ ਆਵਾਜ਼ ਆਉਣੀ ਸਟਾਰਟ ਹੋ ਗਈ ਸੀਗੀ। ਤੇ ਆਹ ਦੇਖੋ ਜੀ, ਚਿੱਟਾ ਪੱਥਰ ਸੀਗਾ ਤੇ ਦੇਖੋ ਬਿਲਕੁਲ ਐਨ ਚਮਕ ਗਿਆ। ਇਹ ਦੋ ਤਿੰਨ ਵਾਰੀ ਇਸੀ ਮਟੀਰੀਅਲ ਨਾਲ ਆਪਾਂ ਇੱਕ ਵਾਰੀ ਫੇਰ ਪੱਥਰ ਨੂੰ ਸਾਫ਼ ਕਰਾਂਗੇ, ਐਨ ਬਿਲਕੁਲ ਸਾਫ਼ ਸੁਥਰਾ ਪੱਥਰ ਹੋ ਜਾਣਾ।
ਇਹਨੂੰ ਇੱਥੇ ਲਗਾਤਾ, ਬਾਕੀ ਲਗਾਤਾ, ਬਾਕੀ ਜਿਹੜਾ ਸਮਾਨ ਹੈਗਾ ਇਹਦੇ ਉੱਤੇ ਰੱਖ ਦੇਣਾ। ਚੰਗਾ ਜੀ, ਹੁਣ ਮੈਂ ਆਪਣੀ ਵੀਡੀਓ ਇੱਥੇ ਸਮਾਪਤ ਕਰਦੀ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੰਗਾ ਜੀ, ਹੱਸਦੇ ਵਸਦੇ ਰਹੋ, ਰੱਬ ਰਾਖਾ।